ਚੱਲ ਪਾ ਬਲਦਾਂ ਨੂੰ ਢੱਲੀਆਂ ਤੇ ਝੁੱਲ ਰੰਗੀਲੇ, ਅੱਜ ਜਾਣਾ ਮੇਲੇ ਮੁਕਤਸਰ ਦੇ ਮੈਂ ਤਾਂ ਹਰੀਲੇ। ਹੋ ਲਾ ਡੱਬੀਆਂ ਵਾਲਾ ਚਾਦਰਾ ਸਿਰ ਪੱਗ ਸਜਾਵਾਂ, ਹੋ ਡੰਗ ਕੋਕਿਆਂ ਵਾਲੀ ਤੇ ਗਲ ਕੈਂਠਾ ਪਾਵਾਂ, ਸਿਰ ਤੇ ਕਿਰਪਾ ਮਾਲਕ ਦੀ ਮੈਂ ਸੀਸ ਝੁਕਾਵਾਂ।
ਜਦੋਂ ਸਟੇਜ ਦੇ ਉੱਤੇ ਪਰਫਾਰਮ ਕੀਤਾ ਹੈ ਨਾ, ਵਧੀਆ ਲੱਗਿਆ?
ਵਧੀਆ ਤਾਂ ਬਹੁਤ ਲੱਗਿਆ।
ਹਾਂ
ਪਹਿਲਾਂ ਪਹਿਲਾਂ ਪਰਫੋਰਮ ਕਰਨ ਲੱਗਿਆ ਸੀ, ਮੈਨੂੰ ਤਾਂ ਮੈਂ ਆਈਡੀਆ ਤਾਂ ਕੋਈ ਨਹੀਂ, ਮੈਂ ਤਿਆਰ ਤਾਂ ਕੁਛ ਨਹੀਂ ਸੀ ਕਰਕੇ ਆਇਆ ਵੀ ਕੀ ਵਜਾਉਣਾ।
ਹਾਂ ਹਾਂ
ਮੈਂ ਉਸ ਟਾਈਮ 'ਤੇ ਜੋ ਮੇਰੇ ਮਨ 'ਚ ਆਇਆ ਮੈਂ ਵਜਾਤਾ, ਹੈ ਨਾ।
ਹਾਂ। ਕੀ ਫੀਲ ਹੋਇਆ?
ਦੱਸ ਨਹੀਂ ਸਕਦੀ ਕੁਝ, ਬਹੁਤ ਅੱਛਾ
ਪਤਾ ਹੀ ਨਹੀਂ,
ਪਤਾ ਹੀ ਨਹੀਂ,
ਲੱਗਿਆ, ਪਤਾ ਨਹੀਂ
ਪਤਾ ਹੀ ਨਹੀਂ।
ਪਤਾ ਹੀ ਨਹੀਂ, ਪਤਾ ਹੀ ਨਹੀਂ।
ਇੱਕਦਮ ਬਹੁਤ, ਮਤਲਬ ਪਤਾ ਹੀ ਨਹੀਂ, ਦੱਸ ਨਹੀਂ ਸਕਦੀ, ਬਹੁਤ ਅੱਛਾ ਲੱਗਿਆ ਇੱਕਦਮ।
ਆ ਕਦੋਂ ਵਜਾਉਣਾ ਸਿੱਖਿਆ ਪਹਿਲਾਂ ਮੈਨੂੰ ਦੱਸਿਓ, ਜਾਂ ਕਿਹਤੋਂ ਦੇਖ ਕੇ ਸਿੱਖਿਆ ਜਾਂ ਕਦੋਂ ਲੱਗਿਆ ਕਿ ਮੈਨੂੰ ਸਿੱਖਣਾ ਚਾਹੀਦਾ ਜਾਂ ਮੈਂ ਵੀ ਸਿੱਖਣਾ ਹੈ, ਐਦਾਂ ਮਨ ਚ ਆਇਆ ਤੁਹਾਡੇ?
ਉਹ ਜਦ Jodi film ਦੇਖੀ ਫਿਰ ਮੈਨੂੰ ਲੱਗਿਆ ਵੀ ਮੇਰਾ ਜੀਅ ਕਰਦਾ ਫਿਰ ਮੇਰਾ ਤੂੰਬੀ ਵਜਾਉਣ ਦਾ, ਫਿਰ ਮੈਂ ਸਿੱਖੀ ਤੂੰਬੀ।
ਅੱਛਾ, Jodi film ਦੇਖ ਕੇ ਹੈ Diljit dosanjh.
ਇਹਦੀ ਤਾਂ ਡੈਕੋਰੇਸ਼ਨ ਤਾਂ ਆਪਣੀ ਮਰਜ਼ੀ ਨਾਲ ਹੀ ਕੀਤੀ ਹੈ।
ਅੱਛਾ।
ਹਾਂਜੀ, ਇਹ ਤਾਂ ਸੋਹਣੀ ਲੱਗਦੀ ਹੈ ਬਸ।
ਕੱਲ੍ਹ ਇਹਦਾ ਐਗਜ਼ਾਮ ਹੈ ਤੇ ਕਹਿ ਰਿਹਾ ਸੀ ਪਰ ਮੰਮਾ ਲੈ ਕੇ ਜਾਣਾ ਮੈਂ, ਕੀ ਪਤਾ ਮੈਨੂੰ ਮੌਕਾ ਮਿਲ ਜਾਵੇ ਉੱਥੇ।
ਹਾਂ ਹਾਂ,
ਤੇ ਫਿਰ ਮੈਂ ਕਿਹਾ ਚਲੋ ਚੱਲਦੇ ਹਾਂ, ਫਿਰ ਅਸੀਂ ਆ ਗਏ ਤੇ ਫਿਰ ਲੱਕੀਲੀ ਹਾਂਜੀ ਫਾਈਨਲੀ ਮੌਕਾ ਮਿਲ ਗਿਆ।
ਤੇ ਫਾਈਨਲੀ ਮੌਕਾ ਮਿਲ ਗਿਆ, ਫਾਈਨਲੀ ਮੌਕਾ ਮਿਲ ਗਿਆ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਅਨਮੋਲ ਦੇ।
ਅਨਮੋਲ, ਕੀ ਕੀ ਆਂਦਾ ਹੈ ਮੈਨੂੰ ਦੱਸ ਤਾਂ ਸਹੀ ਮੈਨੂੰ।
ਪਹਿਲਾਂ ਪਹਿਲਾਂ ਹਰ ਬੀਟ ਸਿੱਖਦੇ ਹਾਂ, ਹੈ ਨਾ, ਜਿਵੇਂ ਕਿਸੇ ਨੂੰ ਵਜਾਉਂਦੇ ਹੋ ਨਾ, ਹਰ ਨਵੀਂ ਵੀਡੀਓ ਰੋਜ਼ ਦੇਖ ਲਈ ਵੀ ਇਹ ਕਿੱਦਾਂ ਵਜਾ ਰਿਹਾ, ਉਹ ਕਿੱਦਾਂ ਵਜਾ ਰਿਹਾ। ਰੋਜ਼ ਇੱਕ ਪੀਸ ਸਿੱਖ ਲਿਆ, ਅਗਲੇ ਦਿਨ ਉਹ ਅੱਧਾ ਪੀਸ ਸਿੱਖਿਆ ਸੀ ਪਿਛਲੇ ਦਿਨ, ਅਗਲੇ ਦਿਨ ਪੂਰਾ ਪੀਸ ਕਰ ਲਿਆ। ਇੱਦਾਂ ਹੀ ਸਿੱਖਦੇ ਰਹਿੰਦੇ ਬਸ ਰੋਜ਼।
ਅੱਛਾ, ਕੀ ਆਉਂਦਾ ਦਿਮਾਗ ਦੇ ਵਿੱਚ ਅਨਮੋਲ, ਕੀ ਕਰਨਾ ਚਾਹੁੰਦੇ ਜ਼ਿੰਦਗੀ 'ਚ?
ਮੈਂ ਤਾਂ ਸਭ ਤੋਂ ਪਹਿਲਾਂ ਮੇਰੇ ਪਾਪਾ ਨੇ ਕਿਹਾ ਆਪਾਂ IPS officer ਬਣਨਾ, ਮੰਮਾ ਨੇ ਕਿਹਾ ਰਹਿਣ ਦੇ, IPS officer ਨਹੀਂ Engineer ਬਣਨਾ। ਫਿਰ ਮੈਂ ਉਹ ਦੋ ਰਾਏ ਤਾਂ ਦੇ ਹੀ ਰਹੀ ਸੀ, ਫਿਰ ਮੈਂ ਆਪਣੀ ਰਾਏ ਵਿੱਚ ਬਣ ਲਈ ਵੀ ਮੈਂ ਸਿੰਗਰ ਅਤੇ ਐਕਟਰ ਬਣਨਾ। ਫਿਰ ਹੁਣ ਮੈਂ ਆਹ ਡਿਸਾਈਡ ਕਰਿਆ ਮੈਂ ਸਿੰਗਰ ਅਤੇ ਐਕਟਰ ਬਣਨਾ।
ਅੱਛਾ, ਸਤਿ ਸ਼੍ਰੀ ਅਕਾਲ ਜੀ, Rozana Spokesman ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਮਨੀਸ਼ਾ। ਇੱਕ ਪਿਆਰਾ ਜਿਹਾ ਬੱਚਾ ਹੈ ਅਨਮੋਲ, ਜਿਹੜਾ ਕਿ ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾ ਰਿਹਾ। 6ਵੀਂ ਦੇ ਵਿੱਚ ਪੜ੍ਹਦਾ ਉਹ ਤੇ ਬੁੱਕਚੂ ਤੇ ਉਹਦੇ ਕੋਲ ਇੱਕ ਹੋਰ ਇੰਸਟਰੂਮੈਂਟ ਹੈ ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਉਹ ਵਜਾਉਂਦਾ ਆ। ਚਲੋ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਲੇਕਿਨ ਉਹ ਛੋਟਾ ਹੈ, ਉਹਨੂੰ ਬਹੁਤ ਜ਼ਿਆਦਾ ਨੌਲੇਜ ਆ। ਉਹਨਾਂ ਦੇ ਮਦਰ ਵੀ ਨਾਲ ਨੇ। ਸਤਿ ਸ਼੍ਰੀ ਅਕਾਲ ਅਨਮੋਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਵਧੀਆ, ਤੁਸੀਂ ਦੱਸੋ?
ਵਧੀਆ ਜੀ ਵਧੀਆ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਸੋ ਨਾਈਸ ਆਫ you, ਤੁਹਾਨੂੰ ਲਾਈਕ ਇਹਨੂੰ ਸਟੇਜ ਤੇ ਦੇਖ ਕੇ ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਲੱਗਿਆ, ਮੈਨੂੰ ਵੀ ਬਹੁਤ ਅੱਛਾ ਲੱਗਿਆ।
ਕੀ ਫੀਲ ਹੋਇਆ?
ਬਸ ਦੱਸ ਨਹੀਂ ਸਕਦੀ ਕੁਝ, ਬਹੁਤ ਅੱਛਾ
ਪਤਾ ਹੀ ਨਹੀਂ,
ਪਤਾ ਹੀ ਨਹੀਂ,
ਲੱਗਿਆ, ਪਤਾ ਨਹੀਂ
ਪਤਾ ਹੀ
ਪਤਾ ਹੀ ਨਹੀਂ, ਪਤਾ ਹੀ ਨਹੀਂ।
ਇੱਕਦਮ ਬਹੁਤ, ਮਤਲਬ ਪਤਾ ਹੀ ਨਹੀਂ, ਦੱਸ ਨਹੀਂ ਸਕਦੀ, ਬਹੁਤ ਅੱਛਾ ਲੱਗਿਆ ਇੱਕਦਮ ਦੇਖ ਕੇ। ਕਹਿ ਰਿਹਾ ਸੀ ਮੈਂ ਵੈਸੇ ਕੱਲ੍ਹ ਇਹਦਾ ਐਗਜ਼ਾਮ ਹੈ ਤੇ ਕਹਿ ਰਿਹਾ ਸੀ ਪਰ ਮੰਮਾ ਲੈ ਕੇ ਜਾਣਾ ਮੈਂ, ਕੀ ਪਤਾ ਮੈਨੂੰ ਮੌਕਾ ਮਿਲ ਜਾਵੇ ਉੱਥੇ।
ਹਾਂ ਹਾਂ,
ਤੇ ਫਿਰ ਮੈਂ ਕਿਹਾ ਚਲੋ ਚੱਲਦੇ ਹਾਂ, ਫਿਰ ਅਸੀਂ ਆ ਗਏ ਤੇ ਫਿਰ ਲੱਕੀਲੀ ਹਾਂਜੀ ਫਾਈਨਲੀ ਮੌਕਾ ਮਿਲ ਗਿਆ।
ਤੇ ਫਾਈਨਲੀ ਮੌਕਾ ਮਿਲ ਗਿਆ ਨਾ, ਫਾਈਨਲੀ ਮੌਕਾ ਮਿਲ ਗਿਆ। ਅਨਮੋਲ, ਜਦੋਂ ਸਟੇਜ ਦੇ ਉੱਤੇ ਪਰਫਾਰਮ ਕੀਤਾ ਹੈ ਨਾ, ਵਧੀਆ ਲੱਗਿਆ?
ਵਧੀਆ ਤਾਂ ਬਹੁਤ ਲੱਗਿਆ।
ਹਾਂ
ਪਹਿਲਾਂ ਪਹਿਲਾਂ ਪਰਫੋਰਮ ਕਰਨ ਲੱਗਿਆ ਸੀ, ਮੈਨੂੰ ਤਾਂ ਮੈਂ ਆਈਡੀਆ ਤਾਂ ਕੋਈ ਨਹੀਂ, ਮੈਂ ਤਿਆਰ ਤਾਂ ਕੁਛ ਨਹੀਂ ਸੀ ਕਰਕੇ ਆਇਆ ਵੀ ਕੀ ਵਜਾਉਣਾ।
ਹਾਂ ਹਾਂ
ਮੈਂ ਉਸ ਟਾਈਮ 'ਤੇ ਜੋ ਮੇਰੇ ਮਨ 'ਚ ਆਇਆ ਮੈਂ ਵਜਾਤਾ, ਹੈ ਨਾ।
ਹਾਂ
ਅਤੇ ਉਹ ਤੋਂ ਪਹਿਲਾਂ ਵੀ ਜੇ ਗਲਤ ਹੋ ਗਿਆ, ਉਹੀ ਜਿਹੜੀ ਹੁੰਦੀ ਹੈ ਨਰਵਸਨੈਸ ਜਿਹੀ ਹੁੰਦੀ ਹੈ, ਗਲਤ ਵਜਾਤਾ, ਉਹ ਹੋ ਗਿਆ, ਆਹ ਹੋ ਗਿਆ, ਹੈ ਨਾ।
ਹਾਂ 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 ਕੋਈ ਗੱਲ ਨਹੀਂ, ਮਾੜਾ ਮੋਟਾ ਹੁੰਦਾ ਰਹਿੰਦਾ ਉਹ ਤਾਂ।
ਬਸ ਫਿਰ ਉਹੀ ਹੋ ਗਿਆ, ਬਸ ਪਰਫੋਰਮ ਕਰਨ ਲੱਗਿਆ, ਫਿਰ ਆਪੇ ਹੀ ਚੀਜ਼ਾਂ ਦਿਮਾਗ 'ਚ ਆਈ ਗਈਆਂ।
ਓਕੇ, ਠੀਕ ਆ।
ਹਾਂਜੀ।
ਅੱਛਾ ਅਨਮੋਲ, ਏਜ ਕਿੰਨੀ ਆ ਤੁਹਾਡੀ?
ਮੇਰੀ 11 ਸਾਲ।
11 ਸਾਲ ਆ ਤੇ 6ਵੀਂ ਦੇ ਵਿੱਚ ਪੜ੍ਹਦੇ ਹੋ ਨਾ? ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮਾਨਾ ਮੰਗਲ।
ਮਾਨਵ ਮੰਗਲ ਸਕੂਲ ਦੇ ਵਿੱਚ ਪੜ੍ਹਦੇ ਹੋ, ਠੀਕ ਹੈ। ਆ ਕਦੋਂ ਵਜਾਉਣਾ ਸਿੱਖਿਆ ਪਹਿਲਾਂ ਮੈਨੂੰ ਦੱਸਿਓ, ਜਾਂ ਕਿਹਤੋਂ ਦੇਖ ਕੇ ਸਿੱਖਿਆ ਜਾਂ ਕਦੋਂ ਲੱਗਿਆ ਕਿ ਮੈਨੂੰ ਸਿੱਖਣਾ ਚਾਹੀਦਾ ਜਾਂ ਮੈਂ ਵੀ ਸਿੱਖਣਾ ਹੈ, ਐਦਾਂ ਮਨ 'ਚ ਆਇਆ ਤੁਹਾਡੇ?
ਮਨ 'ਚ ਤਾਂ ਆਇਆ ਸੀ।
ਹੂੰ
ਇੱਕ ਵਾਰ ਮੇਰਾ ਬਰਥਡੇ ਸੀ, ਹੈ ਨਾ, ਫਿਰ ਅਸੀਂ ਉਹ ਫਿਲਮ ਦੇਖਣ ਗਏ ਸੀ, ਉਹਨਾਂ ਨੇ ਬਣਾਈ ਸੀ ਦਿਲਜੀਤ ਭਾਜੀ ਨੇ, ਉਹਨਾਂ ਨੇ ਉਹਦੀ ਚਮਕੀਲੇ ਦੀ ਜੋੜੀ ਬਣਾਈ ਸੀ, ਹੈ ਨਾ।
ਹੂੰ ਹੂੰ
ਉੱਥੋਂ ਮੈਨੂੰ ਤਾਂ ਪਤਾ ਨਹੀਂ ਸੀ ਪਹਿਲਾਂ ਚਮਕੀਲਾ ਕੌਣ ਹੈ, ਫਿਰ ਮੇਰੇ ਪਾਪਾ ਨੇ ਦੱਸਿਆ ਐਂ ਕਰਕੇ ਐਂ ਇੱਕ ਸਿੰਗਰ ਸੀ ਜੋ ਤੂੰਬੀ ਵਜਾ ਕੇ ਗਾਉਂਦਾ ਸੀ, ਹੈ ਨਾ, ਗਾਉਂਦੇ ਸੀ।
ਹੂੰ
ਫਿਰ ਨਾ ਮੈਨੂੰ ਪਤਾ ਚੱਲਿਆ ਵੀ ਤੂੰਬੀ ਬਾਰੇ। ਫਿਰ ਮੈਂ ਪਹਿਲੀ ਵਾਰ ਮੈਂ ਅਨੰਦਪੁਰ ਸਾਹਿਬ ਗਿਆ, ਫਿਰ ਉੱਥੋਂ ਜਿਹੜੀ ਨੋਰਮਲ ਤੂੰਬੀ ਮਿਲਦੀ ਲੱਕੜ ਵਾਲੀਆਂ ਸ਼ੋਅ ਪੀਸ, ਹੈ ਨਾ, ਫਿਰ ਮੈਂ ਨਕਲੀ ਉਹ ਲੈ ਲਈ ਪਹਿਲਾਂ ਇੱਕ, ਹੈ ਨਾ।
ਹੂੰ ਹਾਂਜੀ, ਹਾਂ।
ਫਿਰ ਤਿੰਨ ਮੈਂ ਉਹੋ ਜਿਹੀਆਂ ਲਈਆਂ, ਦੋ ਤਿੰਨ ਮੇਰੇ ਕੋਲ ਵਧੀਆ ਵਾਲੀਆਂ ਨੇ। ਇਸ ਲਈ ਜਿਵੇਂ ਮੈਨੂੰ ਫਿਰ ਉਹ ਜਦ jodi film ਦੇਖੀ, ਫਿਰ ਮੈਨੂੰ ਲੱਗਿਆ ਵੀ ਮੇਰਾ ਜੀਅ ਕਰਦਾ ਫਿਰ ਮੇਰਾ ਤੂੰਬੀ ਵਜਾਉਣ ਦਾ, ਫਿਰ ਮੈਂ ਸਿੱਖੀ ਤੂੰਬੀ।
ਅੱਛਾ, jodi film ਦੇਖ ਕੇ ਹੈ diljit dosanjh ਦੀ ਹੈ, ਫਿਰ ਲੱਗਿਆ ਤੂੰਬੀ ਵਜਾਉਣੀ ਹੈ ਨਾ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਲਾਈਕ ਸਿੱਖਦੇ ਰਹਿੰਦੇ ਹੋ ਹੁਣ?
ਹਾਂਜੀ। ਹਾਂਜੀ, ਸਿੱਖਦੇ, YouTube ਤੋਂ ਸਿੱਖਦੇ ਰਹਿੰਦੇ ਹਾਂ।
ਓਕੇ ਜੀ, ਓਕੇ, ਠੀਕ ਹੈ।
ਹਾਂਜੀ।
ਪਹਿਲੀ ਵਾਰ ਪਰਫਾਰਮ ਕਿੱਥੇ ਕੀਤਾ ਸੀਗਾ?
ਪਹਿਲੀ ਵਾਰ ਪਰਫੋਰਮ ਕਿੱਥੇ ਕੀਤਾ ਸੀ?
ਅਕੈਡਮੀ 'ਚ,
ਹਾਂਜੀ, ਅਕੈਡਮੀ 'ਚ ਕੀਤਾ ਸੀ ਸੱਚ।
ਅੱਛਾ,
ਹਾਂਜੀ, ਸਰ ਦੀ ਅਕੈਡਮੀ।
ਸਰ ਦੀ ਅਕੈਡਮੀ। Bhangra ਪਾਉਂਦਾ ਮੈਮ ਇਹ bhangra ਵੀ ਪਾਉਂਦਾ ਨਾ ਇਹ
bhangra
ਹਾਂਜੀ, ਉਹ ਪੰਜਾਬੀ ਫੋਕ ਸਕੁਐਡ ਉਹ ਅਕੈਡਮੀ ਹੈ ਨਾ ਸਰ ਦੀ, ਗਗਨਦੀਪ ਸਰ ਦੀ, ਹੈ ਨਾ।
ਤੇ ਹਾਂਜੀ ਪੰਜਾਬੀ ਫੋਕ ਸਕੁਐਡ।
ਹਾਂ।
ਉਹ ਫਿਰ ਸਿਖਾਉਂਦੇ ਆ bhangra, ਉਹ ਮੋਹਾਲੀ 'ਚ ਆ।
ਅੱਛਾ ਅਨਮੋਲ, ਕੀ ਕੀ ਆਉਂਦਾ ਹੈ ਮੈਨੂੰ ਦੱਸ ਤਾਂ ਸਹੀ। ਮੈਨੂੰ ਮਤਲਬ ਕਿ ਇੰਸਟਰੂਮੈਂਟ ਦੇ ਪਤਾ ਸੀ, ਭੰਗੜੇ ਦੇ ਪਤਾ ਲੱਗਿਆ, ਹੋਰ ਕੀ ਕੀ ਆਉਂਦਾ ਆ?
ਦੱਸੋ।
ਪੜ੍ਹਾਈ ਦੇ ਵਿੱਚ ਵਧੀਆ ਹੋ?
ਪੜ੍ਹਾਈ 'ਚ ਵਧੀਆ।
ਪੜ੍ਹਾਈ 'ਚ ਠੀਕ, ਹਾਂਜੀ, ਵਧੀਆ।
ਵਧੀਆ, ਆਏ ਹਾਏ, ਕੀ ਬਾਤ ਹੈ, ਹਰ ਕੰਮ ਦੇ ਵਿੱਚ ਮਾਹਿਰ ਆ।
ਹਾਂਜੀ।
ਅੱਛਾ, ਸਾਨੂੰ ਵਜਾ ਕੇ ਦਿਖਾਓਗੇ ਥੋੜ੍ਹੀ ਜਿਹੀ ਫਿਰ?
ਚਲੋ।
ਠੀਕ ਹੈ, ਓਕੇ, ਠੀਕ ਹੈ। ਇੱਥੇ ਰੱਖਾਂ? ਓਏ ਹੋਏ, ਕੀ ਬਾਤ ਹੈ। ਅੱਛਾ, ਇੱਦਾਂ ਲੱਗਦਾ ਹੈ ਅਨਮੋਲ ਦਿਨ ਬਾਏ ਦਿਨ ਥੋੜ੍ਹੇ ਜਿਹਾ ਪਰਫੈਕਟ ਹੁੰਦੇ ਜਾ ਰਹੇ ਹੋ, ਰੋਜ਼ ਸਿੱਖਦੇ ਜਾ ਰਹੇ ਹੋ?
ਸਿੱਖਣਾ ਤਾਂ ਰੋਜ਼ ਹੈ, ਕੁਛ ਨਵਾਂ ਰੋਜ਼ ਸਿੱਖਦਾ। ਜਿਵੇਂ ਪਹਿਲਾਂ ਪਹਿਲਾਂ ਹਰ ਹਰ ਬੀਟ ਸਿੱਖਦੇ ਹਾਂ, ਹੈ ਨਾ, ਜਿਵੇਂ ਕਿਸੇ ਨੂੰ ਵਜਾਉਂਦੇ ਹੋਏ ਨਾ ਹਰ ਨਵੀਂ ਵੀਡੀਓ ਰੋਜ਼ ਦੇਖ ਲਈ ਵੀ ਇਹ ਕਿੱਦਾਂ ਵਜਾ ਰਿਹਾ, ਉਹ ਕਿੱਦਾਂ ਵਜਾ ਰਿਹਾ। ਰੋਜ਼ ਇੱਕ ਪੀਸ ਸਿੱਖ ਲਿਆ, ਅਗਲੇ ਦਿਨ ਉਹ ਅੱਧਾ ਪੀਸ ਸਿੱਖਿਆ ਸੀ ਪਿਛਲੇ ਦਿਨ, ਅਗਲੇ ਦਿਨ ਪੂਰਾ ਪੀਸ ਕਰ ਲਿਆ। ਇੱਦਾਂ ਹੀ ਸਿੱਖਦੇ ਰਹਿੰਦੇ ਹਾਂ ਬਸ ਰੋਜ਼।
ਅੱਛਾ, ਇਹ ਮੈਨੂੰ ਦੱਸਿਓ ਤੁਸੀਂ ਕੀ ਕੀ ਹੁੰਦਾ ਹੈ, ਕਿੱਦਾਂ ਕਿੱਦਾਂ ਹੁੰਦਾ ਹੈ? ਮੈਨੂੰ ਤਾਂ ਕੁਛ ਨਹੀਂ ਪਤਾ ਮਾੜਾ ਮੋਟਾ, ਜਿਹਨਾਂ ਨੂੰ ਨਹੀਂ ਪਤਾ ਮੇਰੇ ਵਰਗਿਆਂ ਨੂੰ ਪਤਾ ਲੱਗ ਜਾਊਗਾ।
ਹਾਂਜੀ, ਜਿਵੇਂ ਤੂੰਬੀ ਤਾਂ ਇੱਕ ਜਿਵੇਂ ਹੋਰ ਸਾਜ਼ ਹੈ, ਜਿਵੇਂ ਗਿਟਾਰ ਹੋ ਗਿਆ, ਸਿਤਾਰ ਹੋ ਗਿਆ, ਹੈ ਨਾ, ਉਹਨਾਂ 'ਚ ਤਿੰਨ ਚਾਰ ਤਾਰਾਂ ਹੁੰਦੀਆਂ ਬਸ।
ਹੂੰ ਹੂੰ
ਤੂੰਬੀ ਇੱਕ ਇਕੱਲਾ ਸਾਜ਼ ਹੈ ਜਿਹਦੀ ਸਿਰਫ ਇੱਕੇ ਤਾਰ ਹੁੰਦੀ ਹੈ।
ਇੱਕੋ ਤਾਰ ਆ, ਹਾਂ ਮੈਂ ਦੇਖ ਸਕਦੀ, ਇੱਕੋ ਹੀ ਤਾਰ ਆ, ਹਾਂ।
ਹਾਂਜੀ, ਇੱਕ ਤਾਰ ਹੀ ਹੁੰਦੀ ਹੈ। ਜਿਹੜਾ ਖੋਲ, ਇਹਨੂੰ ਖੋਲ ਕਹਿੰਦੇ ਆ, ਸਭ ਤੋਂ ਮੇਨ ਪਾਰਟ ਹੁੰਦਾ ਹੈ ਨਾ।
ਹੂੰ।
ਇਹਨੂੰ ਆਪਾਂ ਇਹ ਬਣਦਾ ਬਿੱਲ ਦਾ ਬਣ ਜਾਂਦਾ, ਕੱਦੂ ਦਾ ਅਤੇ ਨਾਰੀਅਲ ਦਾ ਬਣ ਜਾਂਦਾ ਹੈ ਨਾ।
ਅੱਛਾ।
ਫਿਰ ਇਹਦੇ ਉੱਪਰ ਚੰਮ ਚਾੜ੍ਹਦੇ ਹਾਂ ਆਪਾਂ, ਚੰਮ ਚਾੜ੍ਹਤਾ ਆਪਾਂ, ਫਿਰ ਘੋੜੀ ਲਾਉਂਦੇ ਹਾਂ, ਚੰਮ ਚਾੜ੍ਹ ਕੇ ਕੋਕੇ ਲਾ ਦਿੰਦੇ ਹਾਂ, ਹੈ ਨਾ।
ਹੂੰ।
ਕੋਕੇ ਤਾਂ ਉਹ ਓਪਸ਼ਨਲ ਹੁੰਦਾ, ਚਾਹੇ ਗਲੂ ਨਾਲ ਵੀ ਚਿਪਕਾ ਲੈਂਦੇ ਹਾਂ, ਹੈ ਨਾ।
ਅੱਛਾ।
ਫਿਰ ਡੰਡਾ ਜਿੱਦਾਂ ਦਾ ਆਪਾਂ ਬਣਾਉਣਾ, ਕਈ ਗੋਲ ਡੰਡਾ ਬਣਾਉਂਦੇ ਆ, ਕਈ ਫਲੈਟ ਡੰਡੀ ਲਾ ਕੇ ਉੱਪਰ ਪੱਤੀ ਲਾ ਦਿੰਦੇ, ਜਿਵੇਂ ਇਹ 'ਤੇ ਲੱਗੀ ਹੋਈ ਹੈ, ਹੈ ਨਾ।
ਹੂੰ
ਫਿਰ ਡੰਡਾ ਇੱਧਰ ਦੋ ਮੋਰੀਆਂ ਕਰਕੇ ਫਿਰ ਡੰਡਾ ਵਿੱਚ ਪਾਉਂਦੇ ਹਾਂ।
ਹੂੰ
ਫਿਰ ਅਤੇ ਇੱਧਰ ਇੱਕ ਦੋ ਮੋਰੀਆਂ ਕਰਕੇ ਵਿੱਚ ਇਹਨੂੰ ਕਿੱਲੀ ਕਹਿੰਦੇ ਆ, ਇਹਨੂੰ ਖੋਲ ਕਹਿੰਦੇ ਆ, ਇਹਨੂੰ ਘੋੜੀ ਕਹਿੰਦੇ ਆ, ਇਹਨੂੰ ਚੰਮ ਅਤੇ ਆਹ ਜਿਹੜੀ ਹੁੰਦੀ ਹੈ ਇਹਨੂੰ ਤਾਰ ਕਹਿੰਦੇ ਆ।
ਹੂੰ ਹੂੰ ਹੂੰ। ਅੱਛਾ ਜੀ।
ਬਸ ਆਹੀ ਮੇਨ ਪਾਰਟ, ਸਾਰੇ ਪਾਰਟ ਹੁੰਦੇ ਆ ਤੂੰਬੀ ਦੇ।
ਤੇ ਆਹ ਡੈਕੋਰੇਸ਼ਨ ਤੁਸੀਂ ਆਪ ਆਪਣੀ ਮਰਜ਼ੀ ਨਾਲ ਕੀਤੀ ਹੈ ਕਿ?
ਇਹਦੀ ਤਾਂ ਡੈਕੋਰੇਸ਼ਨ ਤਾਂ ਆਪਣੀ ਮਰਜ਼ੀ ਨਾਲ ਹੀ ਕੀਤੀ ਹੈ।
ਅੱਛਾ।
ਹਾਂਜੀ, ਇਹ ਤਾਂ ਸੋਹਣੀ ਲੱਗਦੀ ਹੈ ਬਸ।
ਕਿਆ ਬਾਤ ਹੈ ਜੀ, ਸੋਹਣੀ ਲੱਗਦੀ ਹੈ।
ਇਹ ਢੋਲ ਵੀ ਵਜਾ ਲੈਂਦਾ ਮੈਮ, ਢੋਲ ਵੀ ਵਜਾ ਲੈਂਦਾ ਤੇ ਅਲਗੋਜੇ ਵੀ ਵਜਾ ਲੈਂਦਾ ਤੇ ਬੁਗਜੂ ਵੀ ਵਜਾ ਲੈਂਦਾ।
ਅੱਛਾ।
ਹੁਣ ਇਹ ਢੱਡ ਸਿੱਖ ਰਿਹਾ ਹਲੇ।
ਅਲਗੋਜੀ 50%, ਕਿਉਂਕਿ ਸਾਹ ਨਹੀਂ ਪਲਟਣਾ ਹੈ ਨਾ, ਸਾਹ ਵਾਲਾ ਹੈ ਨਾ।
ਅੱਛਾ, ਹੋਰ ਕੀ ਕੀ ਸੀ? ਅਮਨ ਕੀ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣਾ, ਇਹ ਸੋਚਿਆ ਆ?
ਹਾਂਜੀ, ਆਹੀ ਸੋਚਿਆ ਹੋਇਆ, ਹਾਂਜੀ।
ਹੋਰ ਕੀ ਆਉਂਦਾ ਦਿਮਾਗ ਦੇ ਵਿੱਚ ਅਨਮੋਲ, ਕੀ ਕਰਨਾ ਚਾਹੁੰਦੇ ਜ਼ਿੰਦਗੀ 'ਚ?
ਮੈਂ ਤਾਂ ਸਭ ਤੋਂ ਪਹਿਲਾਂ ਮੇਰੇ ਪਾਪਾ ਨੇ ਕਿਹਾ ਆਪਾਂ IPS officer ਬਣਨਾ, ਮੰਮਾ ਨੇ ਕਿਹਾ ਰਹਿਣ ਦੇ, IPS officer ਨਹੀਂ, Engineer ਬਣਨਾ। ਫਿਰ ਮੈਂ ਉਹ ਦੋ ਰਾਏ ਤਾਂ ਦੇ ਹੀ ਰਹੇ ਸੀ, ਫਿਰ ਮੈਂ ਆਪਣੀ ਰਾਏ ਵਿੱਚ ਬਣ ਲਈ ਵੀ ਮੈਂ ਸਿੰਗਰ ਅਤੇ ਐਕਟਰ ਬਣਨਾ। ਫਿਰ ਹੁਣ ਮੈਂ ਆਹ ਡਿਸਾਈਡ ਕਰਿਆ, ਮੈਂ ਸਿੰਗਰ ਅਤੇ ਐਕਟਰ ਬਣਨਾ।
ਅੱਛਾ, ਸਿੰਗਰ ਤੇ ਐਕਟਰ ਬਣਨਾ। ਅੱਛਾ, ਗਾਉਂਦੇ ਵੀ ਹੋ?
ਗਾਉਂਦੇ।
ਥੋੜਾ ਥੋੜਾ ਗਾ ਲੈਂਦੇ ਹੋ?
ਹਾਂਜੀ, ਥੋੜ੍ਹਾ।
ਥੋੜਾ ਥੋੜਾ ਗਾ ਕੇ ਕਿਹੜਾ ਤੁਹਾਨੂੰ ਗਾਉਣਾ ਆਉਂਦਾ, ਲਾਈਕ ਤੁੰਬੀ ਦੇ ਨਾਲ ਥੋੜਾ ਜਿਹਾ ਗਾ ਕੇ ਦੱਸੋਗੇ ਸਾਨੂੰ ਥੋੜਾ ਜਿਹਾ? ਠੀਕ ਹੈ।
ਚੱਲ ਪਾ ਬਲਦਾਂ ਨੂੰ ਢੱਲੀਆਂ ਤੇ ਝੁੱਲ ਰੰਗੀਲੇ, ਅੱਜ ਜਾਣਾ ਮੇਲੇ ਮੁਕਤਸਰ ਦੇ ਮੈਂ ਤਾਂ ਰਹੀਲੇ। ਹੋ ਲਾ ਡੱਬੀਆਂ ਵਾਲਾ ਚਾਦਰਾ, ਸਿਰ ਪੱਗ ਸਜਾਵਾਂ, ਹੋ ਡੰਗ ਕੋਕਿਆਂ ਵਾਲੀ ਤੇ ਗਲ ਕੈਂਠਾ ਪਾਵਾਂ, ਸਿਰ ਤੇ ਕਿਰਪਾ ਮਾਲਕ ਦੀ ਮੈਂ ਸੀਸ ਝੁਕਾਵਾਂ, ਸਿਰ ਤੇ ਕਿਰਪਾ ਮਾਲਕ ਦੀ ਮੈਂ ਸੀਸ ਝੁਕਾਵਾਂ, ਖੜ ਕੇ ਯਾਰਾਂ ਮਿੱਤਰਾਂ ਸੰਗ ਭੰਗੜੇ ਪਾਵਾਂ ਯੋ।
ਆਏ ਹਾਏ, ਓਹੋ, ਕਿਆ ਬਾਤ ਹੈ ਜੀ। ਕਹਿੰਦੇ ਆ ਨਾ, ਇੱਕ ਤਾਂ ਵਾਓ ਹੁੰਦਾ ਆ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਹੁੰਦਾ ਹੈ ਕਿਆ ਬਾਤ ਹੈ, ਜੇ ਪੰਜਾਬੀ ਦੇ ਵਿੱਚ ਕਹੀਏ ਪੰਜਾਬੀ ਆ ਗਏ ਹੋਏ, ਸੋ ਪੰਜਾਬੀ ਛਾ ਗਏ ਹੋਏ, ਕਿਆ ਬਾਤ ਹੈ, ਤੇ ਸਰਦਾਰ ਛਾ ਗਏ ਹੋਏ। ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ and all the very very best. Thank you so much. And ma'am, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਐਂਡ ਹੋਪ ਸੋ ਲਾਈਕ ਇਹ ਤਰੱਕੀਆਂ ਕਰੇ ਹਮੇਸ਼ਾ ਐਂਡ ਪੰਜਾਬ ਦਾ ਨਾਮ ਉੱਚਾ ਕਰੇ।
Thank you ma'am, ਤੁਹਾਡਾ ਬਹੁਤ ਧੰਨਵਾਦ।
Thank you ਜੀ, thank you so much. ਉਮੀਦ ਕਰਦੀ ਗੱਲਬਾਤ ਚੰਗੀ ਲੱਗੀ ਹੋਗੀ।